ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸੰਗਤਾਂ ਨੂੰ ਬਹੁਤ ਹੀ ਪਰਉਪਕਾਰ ਵਾਲੇ ਕਾਰਜ ਤੋਂ ਜਾਣੂ ਕਰਵਾਉਣ ਨੂੰ ਮਨ ਸੀ। ਸੋ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲੇ, ਜਿਹੜੇ ਆਪਣੇ ਧਾਰਮਿਕ ਕਾਰਜਾਂ ਕਰਕੇ ਜਾਣੇ ਤੇ ਜਾਂਦੇ ਹੀ ਨੇ, ਨਾਲ ਨਾਲ ਸਮਾਜਿਕ ਕਾਰਜਾਂ ਕਰਕੇ, ਭਲੇ ਦੇ ਕਾਰਜਾਂ ਕਰਕੇ ਵੀ ਉਹਨਾਂ ਦੀ ਜਾਣ ਪਛਾਣ ਬਹੁਤ ਉੱਚੀ ਹੈ। ਥੋੜ੍ਹੇ ਦਿਨ ਪਹਿਲਾਂ, ਕਿਉਂਕਿ ਇਹ ਜਿਹਾ ਕੰਮ ਕਰਨ ਵਾਸਤੇ ਜੋ ਉਹਨਾਂ ਨੇ ਹੁਣ ਵੱਡਾ ਕਾਰਜ ਕੀਤਾ ਹੈ, ਐਸਾ ਕਾਰਜ ਕਰਨ ਵਾਸਤੇ ਵੀ ਬਹੁਤ ਵੱਡਾ ਜਿਹੜਾ ਮਨ ਚਾਹੀਦਾ, ਬਹੁਤ ਵੱਡਾ ਹੌਸਲਾ ਚਾਹੀਦਾ। ਉਹ ਆਪਣੇ ਇਲਾਕੇ ਨੂੰ, ਸਿੱਖਾਂ ਨੂੰ ਅੱਗੇ ਲਿਆਉਣ ਵਾਸਤੇ ਉਹਨਾਂ ਨੇ ਆਪਣੇ ਖਾਲਸਾ ਫਾਰਮ ਬਲਾਚੌਰ ਦੇ ਪੰਜ ਏਕੜ ਜ਼ਮੀਨ ਜਿਹੜੀ ਹੈ ਉਹ ਚੀਫ ਖਾਲਸਾ ਦੀਵਾਨ ਨੂੰ ਜਿਹੜੀ ਉਹਨਾਂ ਨੇ ਦਾਨ ਕਰ ਦਿੱਤੀ ਹੈ। ਉਹ ਪੱਕੇ ਤੌਰ 'ਤੇ ਜ਼ਮੀਨ ਜਿਹੜੀ ਚੀਫ ਖਾਲਸਾ ਨੂੰ ਦੇ ਦਿੱਤੀ ਹੈ, ਜਿਸ ਵਿੱਚ ਬਹੁਤ ਵੱਡਾ ਸਕੂਲ ਬਣੇਗਾ। ਨਾਲ ਹੀ ਉਹਨਾਂ ਦਾ ਮਨ ਹੈ ਕਿ ਸਕੂਲ ਦੇ ਵਿੱਚ ਆਈ ਪੀ ਐਸ, ਆਈ ਏ ਐਸ ਅਤੇ ਹੋਰ ਵੱਡੀਆਂ ਪੋਸਟਾਂ ਵਾਸਤੇ ਜਿਹੜੀ ਤਿਆਰੀ ਜਿਹੜੀ ਹੈ ਬੱਚਿਆਂ ਨੂੰ ਕਰਵਾਉਣ ਵਾਸਤੇ ਜਿਹੜਾ ਪ੍ਰਬੰਧ ਕੀਤਾ ਜਾਵੇ। ਅਤੇ ਉਹਨਾਂ ਦਾ ਮਨ ਹੈ ਕਿ ਜਿਹੜੇ ਬੱਚੇ ਗਰੀਬ ਨੇ, ਯੋਗਤਾ ਰੱਖਦੇ ਨੇ ਪੜ੍ਹਨ ਦੀ, ਵੱਡਿਆਂ ਅਹੁਦਿਆਂ ਤੱਕ ਪਹੁੰਚਣ ਦੀ, ਉਹਨਾਂ ਦੇ ਮਨ ਦੇ ਵਿੱਚ ਲਾਲਸਾ ਖਿੱਚ ਹੈ, ਉਹਨਾਂ ਵਾਸਤੇ ਕਿਤਾਬਾਂ ਅਤੇ ਪੜ੍ਹਾਈ ਦਾ ਪ੍ਰਬੰਧ ਜਿਹੜਾ ਇਸ ਸਕੂਲ ਦੇ ਵਿੱਚ ਕੀਤਾ ਜਾਵੇ। ਸੋ ਇਸ ਮਨੋਰਥ ਦੀ ਪੂਰਤੀ ਵਾਸਤੇ ਉਹਨਾਂ ਨੇ ਬੇਅੰਤ ਇਲਾਕੇ ਦੀਆਂ ਸੰਗਤਾਂ ਨੂੰ, ਰਾਜਨੀਤਿਕ ਆਗੂਆਂ ਨੂੰ, ਧਾਰਮਿਕ ਵਿਸ਼ੇਸ਼ ਆਗੂਆਂ ਨੂੰ ਬੁਲਾ ਕੇ ਇਸ ਗੱਲ ਨੂੰ ਸਾਰੀ ਸੰਗਤ ਵਿੱਚ ਖੋਲ੍ਹ ਦਿੱਤਾ ਹੈ ਕਿ ਇਹ ਕਾਰਜ ਜਿਹੜਾ ਕੋਈ ਲੁਕਿਆ ਛਿਪਿਆ ਨਾ ਰਵੇ, ਸਾਰਿਆਂ ਦੇ ਵਿੱਚ ਇਸ ਕਾਰਜ ਨੂੰ ਜਿਹੜਾ ਉਹ ਜਾਣਿਆ ਜਾਵੇ। ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਵਿਸ਼ੇਸ਼ ਤੌਰ 'ਤੇ ਪਹੁੰਚੇ ਅਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ, ਮੁਖੀ ਚੀਫ ਖਾਲਸਾ ਦੀਵਾਨ, ਉਹ ਵੀ ਪਹੁੰਚੇ। ਹੋਰ ਵਿਸ਼ੇਸ਼ ਆਗੂਆਂ ਦੇ ਨਾਲ ਨਾਲ ਧਾਰਮਿਕ ਆਗੂ, ਰਾਜਨੀਤਿਕ ਆਗੂ ਉੱਥੇ ਪਹੁੰਚੇ। ਗਿਆਨੀ ਬਚਿੱਤਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਨਾਨਕ ਪਿਆਓ ਸਾਹਿਬ ਦਿੱਲੀ ਵਾਲੇ ਪਹੁੰਚੇ। ਗਿਆਨੀ ਮਨਜੀਤ ਸਿੰਘ ਜੀ ਖਡੂਰ ਸਾਹਿਬ, ਕਥਾਵਾਚਕ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ ਪਹੁੰਚੇ। ਗਿਆਨੀ ਗੁਰਲਾਲ ਸਿੰਘ ਜੀ ਬੁੱਟਰ, ਜੋ ਸ਼ਹੀਦਗੰਜ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਕਥਾਵਾਚਕ ਨੇ, ਉਹ ਵੀ ਪਹੁੰਚੇ। ਬੇਅੰਤ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਅਤੇ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸਿੰਘ ਸਾਹਿਬਾਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵੱਲੋਂ ਵਿਸ਼ੇਸ਼ ਤੌਰ 'ਤੇ ਪਹੁੰਚ ਕੇ ਜਿਹੜਾ ਨੀਂਹ ਪੱਥਰ ਵੀ ਰੱਖ ਦਿੱਤਾ ਗਿਆ। ਸ਼ੁਰੂਆਤ ਹੋ ਗਈ ਹੈ ਬਹੁਤ ਵੱਡੇ ਕਾਰਜ ਦੀ, ਜਿਸ ਵਾਸਤੇ ਪੰਜ ਏਕੜ ਜ਼ਮੀਨ ਸੰਤ ਬਾਬਾ ਦਲਜੀਤ ਸਿੰਘ ਜੀ ਵੱਲੋਂ ਦਿੱਤੀ ਗਈ ਔਰ ਮਨ ਦੇ ਵਿੱਚ ਬੜਾ ਉਹਨਾਂ ਨੇ ਉਤਸ਼ਾਹ ਹੈ, ਸਾਡੇ ਇਲਾਕੇ ਦੇ ਬੱਚੇ ਅੱਗੇ ਆਉਣ, ਯੋਗਤਾ ਰੱਖਣ ਵਾਲਿਆਂ ਨੂੰ ਜਿਹੜਾ ਹੈ ਉਹ ਮਾਨ ਸਨਮਾਨ ਮਿਲੇ। ਤੇ ਇੱਕ ਹੋਰ ਗੱਲ ਉਹਨਾਂ ਨੇ ਕਹਿ ਦਿੱਤੀ ਵਿਸ਼ੇਸ਼ ਤੌਰ ਤੇ ਚੀਫ ਖਾਲਸਾ ਦੀਵਾਨ ਨੂੰ ਕਿ ਜੋ ਤੁਸੀਂ ਸਟਾਫ ਤੁਸੀਂ ਭਰਤੀ ਕਰਨਾ, ਕੋਸ਼ਿਸ਼ ਕਰਿਓ ਉਹ ਇਲਾਕੇ ਦੇ ਵਿੱਚੋਂ ਜਿਹੜੀ ਭਰਤੀ ਹੋ ਜਾਵੇ। ਸੋ ਇੰਨਾ ਦਰਦ ਰੱਖਦੇ ਨੇ ਮਨ ਦੇ ਵਿੱਚ ਕਿ ਇੱਥੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ, ਪੜ੍ਹਿਆਂ ਲਿਖਿਆਂ ਨੂੰ ਇੱਥੇ ਮੌਕੇ ਮਿਲਣ, ਛੋਟਿਆਂ ਬੱਚਿਆਂ ਨੂੰ ਜਿਹੜੇ ਯੋਗਤਾ ਰੱਖਦੇ ਨੇ ਉਹਨਾਂ ਨੂੰ ਕਿਤਾਬਾਂ ਮਿਲਣ, ਉਹਨਾਂ ਨੂੰ ਐਜੂਕੇਸ਼ਨ ਮਿਲੇ। ਇਸ ਵਾਸਤੇ ਮੇਰਾ ਜਿਹੜਾ ਮਨੋਰਥ ਹੈ ਉਹ ਇੱਥੇ ਸਿੱਧ ਹੋ ਜਾਵੇ, ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਵੇ। ਸੋ Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਅਸੀਂ ਇਸ ਕਾਰਜ ਦੀ ਵੱਡੀ ਸ਼ਲਾਘਾ ਕਰਦੇ ਹਾਂ ਕਿ ਬਹੁਤ ਵੱਡਾ ਕਾਰਜ, ਇਹੋ ਜਿਹੇ ਕਾਰਜ ਕਰਨ ਵਾਸਤੇ, ਇੰਨੇ ਵੱਡੇ ਪੱਧਰ ਤੇ ਕਾਰਜ ਕਰਨ ਵਾਸਤੇ ਜਿਹੜਾ ਬਹੁਤ ਵੱਡਾ ਹੌਸਲਾ ਚਾਹੀਦਾ, ਜਿਗਰਾ ਚਾਹੀਦਾ ਤੇ ਸਭ ਤੋਂ ਵੱਡੀ ਕਿਰਪਾ ਹੈ ਜਿਸ ਤੋਂ ਆਪ ਕਰਾਏ। ਜਿਸ ਨੂੰ ਪਰਮਾਤਮਾ ਕਿਰਪਾ ਕਰ ਦਿੰਦਾ ਉਹਦੇ ਕੋਲੋਂ ਹੀ ਇਹ ਸੇਵਾ ਲੈ ਲੈਂਦਾ। ਸੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਜਿਹੜਾ ਹੈ ਉਹ ਸੰਤ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲਿਆਂ ਦੇ ਕੋਲੋਂ ਇਹ ਵੱਡੀ ਸੇਵਾ ਲਈ। ਹੋਰ ਤੇ ਉਹ ਕਾਰਜ ਕਰਦੇ ਹੀ ਨੇ, ਪਹਿਲਾਂ ਹੀ ਕਰਦੇ ਨੇ ਪਰਉਪਕਾਰ ਦੇ ਕਾਰਜ, ਪਰ ਇਹ ਸਮਝਿਆ ਜਾਂਦਾ ਹੈ ਕਿ ਇਹ ਸਭ ਤੋਂ ਵੱਡਾ ਪਰਉਪਕਾਰ ਦਾ ਕਾਰਜ ਜਿਹੜਾ ਹੈ ਉਹਨਾਂ ਨੇ ਆਪਣੀ ਜ਼ਮੀਨ ਦਾਨ ਕਰਕੇ, ਅਤੇ ਇਹ ਵੀ ਦੱਸਿਆ ਹੈ ਨਾ ਕੋਈ ਇਸ ਜ਼ਮੀਨ ਦੇ ਉੱਪਰ ਲੋਨ ਹੈ, ਕਰਜ਼ਾ ਹੈ, ਨਾ ਕੋਈ ਝਗੜੇ ਵਾਲੀ ਜ਼ਮੀਨ ਹੈ, ਇਹ ਮੈਂ ਆਪਣੀ ਮੁੱਲ ਖਰੀਦੀ ਜਿਹੜੀ ਜ਼ਮੀਨ ਹੈ ਉਹ ਮੈਂ ਦੇ ਰਿਹਾ, ਜਿਹੜਾ ਬਹੁਤ ਵੱਡੀ ਸੇਵਾ ਹੈ ਗੁਰਮੁਖ ਪਿਆਰਿਓ। ਸੋ ਵੱਖ-ਵੱਖ ਜਥੇਬੰਦੀਆਂ ਵੱਲੋਂ, ਵੱਖ-ਵੱਖ ਅਦਾਰਿਆਂ ਵੱਲੋਂ ਇਸ ਵੱਡੇ ਕਾਰਜ ਦੀ ਸ਼ਲਾਘਾ ਜਿਹੜੀ ਕੀਤੀ ਗਈ ਹੈ। ਬਹੁਤ ਧੰਨਵਾਦ ਕਰਦੇ ਹਾਂ ਸੰਤ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲੇ।